ਜੈਂਤੀ ਜਗ੍ਹਾ ਕੋਈ ਹੋਊਗਾ, ਅਗਰ ਕੋਈ ਮਾਮਲਾ ਰੱਖਣਾ ਚਾਹੁੰਦਾ ਤਾਂ ਉਹ ਪੂਰਾ ਪੂਰਾ ਜ਼ਿੰਮੇਵਾਰ ਹੋਊਗਾ ਵੈਰੀਫਿਕੇਸ਼ਨ ਕਰਾਉਣ ਦਾ ਔਰ।
ਪ੍ਰਵਾਸੀਆਂ ਵੱਲੋਂ ਲਗਾਤਾਰ ਕੀਤੀਆਂ ਜਾ ਰਹੀਆਂ ਅਪਰਾਧਿਕ ਘਟਨਾਵਾਂ ਨੂੰ ਲੈ ਕੇ ਜਿੱਥੇ ਆਵਾਜ਼ ਬੁਲੰਦ ਹੋ ਰਹੀ ਹੈ, ਉੱਥੇ ਹੁਸ਼ਿਆਰਪੁਰ ਬੱਚੇ ਨਾਲ ਸ਼ੋਸ਼ਣ ਕਰਨ ਤੋਂ ਬਾਅਦ ਉਸ ਨੂੰ ਪ੍ਰਵਾਸੀ ਵੱਲੋਂ ਮੌਤ ਦੇ ਘਾਟ ਉਤਾਰ ਦਿੱਤਾ ਸੀ। ਜਿਸ ਦੇ ਚੱਲਦਿਆਂ ਲੋਕਾਂ ਵਿੱਚ ਭਾਰੀ ਰੋਸ ਸੀ। ਸ਼੍ਰੀ ਕੀਰਤਪੁਰ ਸਾਹਿਬ ਦੇ ਨਜ਼ਦੀਕੀ ਪਿੰਡ ਬਰੂਵਾਲ ਤੇ ਦਬੂੜ ਕੋਲ ਨੈਸ਼ਨਲ ਹਾਈਵੇ ਦੇ ਦੋਨੋਂ ਪਾਸਿਆਂ ਤੇ ਬੀਤੇ ਦਿਨਾਂ ਤੋਂ ਵੱਡੀ ਗਿਣਤੀ ਵਿੱਚ ਪ੍ਰਵਾਸੀ ਮਜ਼ਦੂਰਾਂ ਵੱਲੋਂ ਝੁੱਗੀਆਂ ਬਣਾਈਆਂ ਜਾ ਰਹੀਆਂ ਸਨ। ਜਿਸ ਨੂੰ ਲੈ ਕੇ ਸਥਾਨਕ ਲੋਕਾਂ ਨੇ ਇਕੱਠੇ ਹੋ ਕੇ ਇਸ ਦਾ ਵਿਰੋਧ ਕੀਤਾ ਤੇ ਪ੍ਰਸ਼ਾਸਨ ਕੋਲ ਕਾਰਵਾਈ ਦੀ ਮੰਗ ਕੀਤੀ। ਲੋਕਾਂ ਦਾ ਦੋਸ਼ ਸੀ ਕਿ ਪ੍ਰਵਾਸੀਆਂ ਵੱਲੋਂ ਆਪਣੇ ਪਤੇ ਬਾਰੇ ਗਲਤ ਜਾਣਕਾਰੀ ਦਿੱਤੀ ਜਾ ਰਹੀ ਹੈ। ਪ੍ਰਵਾਸੀ ਨੂਰਪੁਰ ਬੇਦੀ ਦੇ ਕਾਨਪੁਰ ਪਿੰਡ ਨਾਲ ਸੰਬੰਧਿਤ ਹੋਣ ਦਾ ਦਾਅਵਾ ਕਰ ਰਹੇ ਨੇ। ਪਰ ਇਨ੍ਹਾਂ ਕੋਲ ਕੋਈ ਦਸਤਾਵੇਜ਼ ਜਾਂ ਆਧਾਰ ਕਾਰਡ ਨਹੀਂ ਹੈ। ਮੌਕੇ ‘ਤੇ ਪਹੁੰਚੀ ਪੁਲਿਸ ਨੇ ਜਦੋਂ ਉਨ੍ਹਾਂ ਦੇ ਆਧਾਰ ਕਾਰਡ ਚੈੱਕ ਕੀਤੇ ਤਾਂ ਉਨ੍ਹਾਂ ‘ਤੇ ਹੁਸ਼ਿਆਰਪੁਰ ਦੇ ਪਤੇ ਦਰਜ ਸਨ। ਜਿਸ ਕਾਰਨ ਲੋਕਾਂ ਵਿੱਚ ਗੁੱਸਾ ਹੋਰ ਵੱਧ ਗਿਆ ਅਤੇ ਉਨ੍ਹਾਂ ਨੇ ਪੁਲਿਸ ਤੇ ਪ੍ਰਸ਼ਾਸਨ ਨੂੰ ਪ੍ਰਵਾਸੀਆਂ ਨੂੰ ਮੌਕੇ ਤੋਂ ਹਟਾਉਣ ਦੀ ਅਪੀਲ ਕੀਤੀ। ਪ੍ਰਵਾਸੀਆਂ ਦੇ ਦੱਸਣ ਮੁਤਾਬਿਕ ਅਜੇ ਉਨ੍ਹਾਂ ਦੀ ਗਿਣਤੀ ਵੀਹ ਹੈ, ਪਰ ਡੇਢ ਸੌ ਦੇ ਕਰੀਬ ਪ੍ਰਵਾਸੀ ਇੱਥੇ ਆ ਕੇ ਆਪਣੀ ਰਿਹਾਇਸ਼ ਬਣਾਉਣ ਵਾਲੇ ਸਨ। ਸਥਾਨਕ ਜ਼ਮੀਨ ਮਾਲਕਾਂ ਵੱਲੋਂ ਪੁਲਿਸ ਨੂੰ ਸੂਚਿਤ ਕਰਨ ਤੇ ਪ੍ਰਵਾਸੀਆਂ ਦੀਆਂ ਝੁੱਗੀਆਂ ਹਟਵਾ ਦਿੱਤੀਆਂ ਗਈਆਂ। ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਉਹ ਆਪਣੀ ਪੰਚਾਇਤ ਵੱਲੋਂ ਮਤਾ ਪਾਸ ਕਰਵਾਉਣਗੇ ਤਾਂ ਜੋ ਬਿਨਾਂ ਕਿਸੇ ਪੁਖਤਾ ਜਾਣਕਾਰੀ ਵਾਲੇ ਲੋਕਾਂ ਨੂੰ ਖੁੱਲ੍ਹੇ ਇਲਾਕਿਆਂ ਵਿੱਚ ਵਸਣ ਨਾ ਦਿੱਤਾ ਜਾਵੇ। ਤੁਸੀਂ ਵੀ ਰਹੋ ਸਤਰਕ। PB prime Update ਦੇ ਲਈ ਗਗਨ ਪੰਬਰਾ ਦੀ ਰਿਪੋਰਟ।
ਮੇਰਾ ਨਾਮ ਵਰਿੰਦਰ ਸਿੰਘ ਹੈ ਜੀ।
ਕੀ ਮਾਮਲਾ ਹੈ ਜੀ?
ਮਾਮਲਾ ਭਾਜੀ, ਜਿਵੇਂ ਕਿ ਸਭਰੇ ਪੰਜਾਬ ਨੂੰ ਪਤਾ ਹੀ ਹੈ ਜੀ, ਜੋ ਬੀਤੇ ਦਿਨੀ ਆਪਣੇ ਪੰਜਾਬ ਵਿੱਚ ਹੁਸ਼ਿਆਰਪੁਰ ਪਿੰਡ ਵਿੱਚ ਬੜੇ ਬੇਰਹਿਮੀ ਨਾਲ ਇੱਕ ਮਾਸੂਮ ਬੱਚੇ ਦਾ ਕਤਲ ਕਰ ਦਿੱਤਾ ਗਿਆ ਤੇ ਉੱਥੋਂ ਜੋ ਵੀ ਬਾਹਰ ਦੇ ਪ੍ਰਵਾਸੀ ਜੋ ਗੈਰ ਕਾਨੂੰਨੀ ਤਰੀਕੇ ਨਾਲ ਰਹਿ ਰਹੇ ਸੀ, ਉਹਨਾਂ ਨੂੰ ਉੱਥੋਂ ਭਜਾਇਆ ਗਿਆ ਤੋਂ ਆਪਣੇ ਇੱਥੇ ਕੀਰਤਪੁਰ ਸਾਹਿਬ ਲਾਗੇ ਚੰਗਰ ਦੇ ਪਿੰਡ ਵਿੱਚ ਤੇ ਹਿਮਾਚਲ ਨਾਲ ਲੱਗਦਾ ਪਿੰਡ ਹੈ ਸਾਡੇ ਸਾਰੇ ਹੀ, ਉੱਥੇ ਆ ਕੇ ਰਹਿਣ ਲੱਗੇ ਸੀ। ਆਪਾਂ ਆਪਣੀ ਛੰਨਾ ਵਗੈਰਾ ਬਣਾਉਣ ਲੱਗੇ ਸੀ। ਜਦੋਂ ਇਹਨਾਂ ਨੂੰ ਪੁੱਛਿਆ ਗਿਆ ਤੁਸੀਂ ਕਿੱਥੋਂ ਆਏ, ਪਹਿਲਾਂ ਤਾਂ ਇਹ ਸੱਚ ਝੂਠ ਬੋਲਦੇ ਰਹੇ ਕਿ ਆਪਾਂ ਕਾਨਪੁਰ ਖੂਹੀ ਤੋਂ ਆਏ। ਜਾਂ ਇਹਨਾਂ ਨੂੰ ਸਖਤੀ ਨਾਲ ਪੁੱਛਿਆ ਗਿਆ, ਨਾ ਇਹਦੇ ਕੋਲ ਪੰਚਾਇਤ ਦੇ ਜ਼ਮੀਨ ਦੇ ਮਾਲਕ ਦਾ ਕਿਸੇ ਦਾ ਨੰਬਰ ਨਿਕਲਿਆ, ਨਾ ਕਿਸੇ ਦਾ ਵੀ ਨੰਬਰ ਨਹੀਂ, ਧੱਕੇ ਨਾਲ ਕਬਜ਼ਾ ਕਰ ਰਹੇ ਸੀ। ਜਦ ਜ਼ਿਆਦਾ ਹੀ ਸਖਤੀ ਨਾਲ ਪੁੱਛਿਆ ਤਾਂ ਇਹਦੇ ਕੋਲ ਐਡਰੈਸ ਹੁਸ਼ਿਆਰਪੁਰ ਦਾ ਹੀ ਨਿਕਲਿਆ ਜੀ। ਤੇ ਆਪਾਂ ਤਾਂ ਆਹੀ ਬੇਨਤੀ ਕਰਦੇ ਆ ਜੀ ਆਪਣੇ ਸਾਰੇ ਚੰਗਰ ਦੀਆਂ ਪੰਚਾਇਤਾਂ ਨੂੰ, ਸਰਪੰਚ ਸਾਹਿਬਾਨਾਂ ਨੂੰ, ਕਿ ਜੋ ਵੀ ਬੰਦਾ ਕਿਤੇ ਵੀ ਕਿਸੇ ਕੋਲ ਕਿਰਾਏ ਤੇ ਰਹਿੰਦਾ ਏ, ਪਿੰਡ ਵਿੱਚ ਆਪਣੇ ਆਪਣੇ ਮਤੇ ਪਵਾਉਣ ਤੇ ਉਹਨਾਂ ਦੇ ਆਇਡੈਂਟੀ ਪ੍ਰੂਫ ਲੈਣ, ਆਪਣੇ ਕੋਲ ਵੀ ਪੰਚਾਇਤ ਕੋਲ ਰੱਖਣ, ਤਾਂ ਕਿ ਕੱਲ੍ਹ ਨੂੰ ਪੰਚਾਇਤ ਵੀ ਜ਼ਿੰਮੇਵਾਰ ਹੋਵੇ, ਪਿੰਡ ਦਾ ਜਿਹਨੇ ਮਕਾਨ ਕਿਰਾਏ ਤੇ ਦਿੱਤਾ ਉਹ ਜ਼ਿੰਮੇਵਾਰ ਹੋਵੇ, ਤੇ ਪ੍ਰਸ਼ਾਸਨ ਨੂੰ ਵੀ ਉਹਨਾਂ ਦੇ ਆਧਾਰ ਕਾਰਡ ਤੇ ਸਾਰੇ ਡਾਕੂਮੈਂਟ ਲੈ ਕੇ ਦੇਣ ਓਰੀਜਨਲ, ਨਾ ਕਿ ਉਹ ਫੇਕ ਡਾਕੂਮੈਂਟ ਬਣੇ ਹੋਣ। ਸਾਰੇ ਡਾਕੂਮੈਂਟਾਂ ਦੀ ਤਫਤੀਸ਼ ਕੀਤੀ ਜਾਵੇ ਕਿ ਉਹ ਓਰੀਜਨਲ ਨੇ ਕਿ ਇਹ। ਆਹੀ ਹੈ ਜੀ ਆਪਣੀ ਤਾਂ ਮੰਗ ਜੀ ਸਾਰੇ।
ਕੀ ਹੋਇਆ, ਕੀ ਗੱਲ ਹੈ?
ਭਾਜੀ, ਇੱਥੇ ਆਪਣਾ ਇੱਕ ਪ੍ਰਵਾਸੀ ਆਏ ਹੁਸ਼ਿਆਰਪੁਰ ਸਾਈਡ ਤੋਂ ਜੀ, ਤੇ ਬਾਕੀ ਇਹਨਾਂ ਨੇ ਜਿੱਦਾਂ ਵੀ ਮਤਲਬ ਸਾਡੇ ਇਲਾਕੇ ਦੇ ਕੁਝ ਬੰਦੇ ਇਹਨਾਂ ਨੂੰ ਦੇਖਿਆ ਤੇ ਇਹਨਾਂ ਨੇ ਇੱਕ ਆਪਣਾ ਸਾਡਾ ਚੰਗਰ ਸੰਘਰਸ਼ ਕਮੇਟੀ ਸਾਡਾ ਇੱਥੇ ਇੱਕ ਗਰੁੱਪ ਬਣਿਆ ਹੋਇਆ ਜੀ, ਤੇ ਉਹਦੇ 'ਚ ਉਹਨੇ ਕਾਲ ਕੀਤੀ ਸਾਰਿਆਂ ਨੂੰ ਕਿ ਭਾਈ ਆਓ, ਦੇਖੋ ਆ ਕੇ ਵੀ ਇੱਥੇ ਪ੍ਰਵਾਸੀ ਬੰਦੇ ਆਏ। ਆ ਕੇ ਫਿਰ ਇਹਨਾਂ ਦਾ ਅਸੀਂ ਆਪਣਾ ਆਧਾਰ ਕਾਰਡ ਵਗੈਰਾ ਅਸੀਂ ਸਾਰਾ ਕੁਝ ਦੇਖਿਆ। ਪਹਿਲਾਂ ਤਾਂ ਸਾਨੂੰ ਝੂਠ ਬੋਲਦੇ ਕਿ ਅਸੀਂ ਲੋਕਲ ਹੈ, ਲੋਕਲ ਹੈ। ਜਦੋਂ ਚੈੱਕ ਕੀਤਾ, ਇਹ ਹੁਸ਼ਿਆਰਪੁਰ ਸਾਈਡ ਦਾ ਨਿਕਲਿਆ ਜੀ ਇਹਨਾਂ ਦਾ ਆਧਾਰ ਕਾਰਡ ਜੀ। ਤੇ ਬਾਕੀ ਮੈਂ ਬਾਕੀ ਹੋਰ ਵੀ ਆਪਣੇ ਚੰਗਰ ਇਲਾਕੇ ਦੀਆਂ ਸਾਰੀਆਂ ਹੀ ਪੰਚਾਇਤਾਂ ਨੂੰ ਬੇਨਤੀ ਕਰਦਾ ਕਿ ਇੱਦਾਂ ਕਿਸੇ ਵੀ ਪ੍ਰਵਾਸੀ ਨੂੰ ਇੱਥੇ ਬੈਠਣ ਨਾ ਦਿੱਤਾ ਜਾਵੇ।
ਪ੍ਰਵਾਸੀ ਜਿਹੜੇ ਆ ਰਹੇ ਆ ਨਾ ਜੀ ਹੁਸ਼ਿਆਰਪੁਰ, ਇਹਨਾਂ ਨੇ ਇੱਕ ਬਹੁਤ ਮੰਦਭਾਗੀ ਘਟਨਾ ਜਿਹੜੀ ਪੰਜ ਸਾਲ ਦੇ ਮੁੰਡੇ ਨਾਲ ਕੀਤੀ ਹੈ, ਉਹਨੂੰ ਦੇਖ ਕੇ ਬਹੁਤ ਦਿਲ ਦਹਿਲਾਣੇ ਵਾਲੀ ਘਟਨਾ ਹੈ। ਜਿੱਦਾਂ ਦੀ ਉਹਨਾਂ ਦੀ ਪੰਜ ਸਾਲ ਦੇ ਮੁੰਡੇ ਦੀ ਮੌਤ ਕੀਤੀ ਹੈ। ਇਹ ਉੱਥੋਂ ਉੱਠ ਕੇ ਸਾਡੇ ਇਲਾਕੇ 'ਚ ਆ ਰਹੇ, ਇਹ ਇਸ ਲਈ ਆ ਰਹੇ ਕਿ ਚੰਗਰ ਇਲਾਕਾ, ਇੱਧਰ ਕੋਈ ਪੁੱਛਦਾ ਹੈ ਨਹੀਂ। ਇਹ ਪੰਜ ਪੰਜ ਸੌ ਦਾ ਝੁੰਡ ਇੱਥੇ ਆ ਰਹੇ, ਜਿਨ੍ਹਾਂ ਦਾ ਪੂਰੇ ਇਲਾਕੇ ਨੇ, ਪੂਰੇ ਲੋਕਾਂ ਨੇ ਵਿਰੋਧ ਕਰਕੇ ਵਿਰੋਧ ਕੀਤਾ ਤੇ ਪੁਲਿਸ ਪ੍ਰਸ਼ਾਸਨ ਨੇ ਵੀ ਸਾਡਾ ਸਾਥ ਦਿੱਤਾ। ਉਹਨਾਂ ਨੂੰ ਉੱਥੋਂ ਭਜਾਇਆ ਵੀ ਗਿਆ ਤੇ ਉਹਨਾਂ ਨੂੰ ਹਦਾਇਤ ਵੀ ਦਿੱਤੀ ਗਈ ਕਿ ਅੱਗੇ ਵਾਸਤੇ ਜਿਹੜੇ ਪ੍ਰਵਾਸੀ ਲੋਕ ਹੈ, ਸਾਡੇ ਪੰਚਾਇਤਾਂ ਦੇ ਮਤੇ ਵੀ ਪਾਉਂਗੇ ਕਿ ਇੱਥੇ ਇਹਨਾਂ ਨੂੰ ਨਹੀਂ ਅਸੀਂ ਰਹਿਣ ਬਸੇਰਾ ਨਹੀਂ ਬਣ ਦਿੱਤਾ।
ਪਿੰਡ ਦੇ ਕਿਸੇ ਵਿਅਕਤੀ ਨੇ ਬਜਰੀਆ ਫੋਨ ਦੱਸਿਆ ਸੀ ਕਿ ਜਿਹੜੇ ਪ੍ਰਵਾਸੀ ਲੋਕ ਨੇ ਆਪਣੀ ਮਰਜ਼ੀ ਨਾਲ ਨੈਸ਼ਨਲ ਹਾਈਵੇ ਬਿਲਾਸਪੁਰ ਰੋਡ ਦੇ ਨਾਲ ਅ, ਇੱਥੇ ਬੈਠੀ ਜਾ ਰਹੇ ਆ। ਇੱਕ ਇੱਥੇ ਖੇਤਾਂ 'ਚ ਕਿਸੇ ਜ਼ਮੀਨ ਮਾਲਕ 'ਚ ਬੈਠੇ ਸੀ। ਉਹ ਅ, ਸ਼ਿਕਾਇਤ ਮੁਤਾਬਕ ਅਸੀਂ ਦੋਨਾਂ ਪਾਸੇ ਪੜਤਾਲ ਕੀਤੀ ਹੈ ਤੇ ਉਹਨਾਂ ਨੂੰ ਕਹਿ ਤਾ ਕਿ ਤੁਸੀਂ ਛੱਡੋ, ਇਹ ਵਿਰੋਧ ਹੈ, ਤੇ ਇਹਨਾਂ ਨੂੰ ਸਮਾਂ ਦੇ ਦਿੱਤਾ ਕੱਲ੍ਹ ਦਾ ਕਿ ਤੁਸੀਂ ਆਪਣਾ ਉਹਨਾਂ ਕੋਲ ਆਧਾਰ ਕਾਰਡ ਜਾਂ ਵੋਟਰ ਕਾਰਡ ਨਹੀਂ ਹੈ ਤੇ ਜਾਂ ਆਪਣੇ ਪ੍ਰੂਫ ਦੱਸੋ, ਤੇ ਵੈਰੀਫਿਕੇਸ਼ਨ ਕਰਾ ਕੇ ਮਾਲਕ ਨੂੰ ਕਿਹਾ ਕਿ ਰੱਖੋ, ਜੇ ਨਹੀਂ ਹੈ ਤੇ ਇਹਨਾਂ ਨੂੰ ਇੱਥੋਂ ਸ਼ਿਫਟ ਕਰੋ ਜਿੱਥੇ ਹੋਰ ਕਿਤੇ ਇਹ ਜਿਹੜਾ ਇਹਨਾਂ ਦਾ ਪੁਰਾਤਨ ਉੱਥੇ ਜਾਣ।
ਕੰਪਲੇਂਟ ਕੀਤੀ ਸੀਗੀ ਪਬਲਿਕ ਨੇ ਵੀ ਇੱਥੇ ਪ੍ਰਵਾਸੀ ਮਜ਼ਦੂਰ ਹੈ ਜਿਹੜੇ ਧੱਕੇ ਨਾਲ ਰਹਿ ਰਹੇ ਆ ਗਏ। ਉਹ ਤੋਂ ਬਾਅਦ ਇਹਨਾਂ ਨੂੰ ਹਦਾਇਤ ਕਰਤੀ ਵੀ ਇੱਥੋਂ ਆਪਣਾ ਜੋ ਵੀ ਸਮਾਨ ਚੱਕ ਕੇ ਕਿਤੇ ਬਾਹਰ ਚਲ ਜਾਓ, ਇੱਥੇ ਰੋਪੜ ਜ਼ਿਲ੍ਹੇ 'ਚ ਨਹੀਂ ਰਹਿਣਾ ਹੈ।
ਇਹਨਾਂ ਦੇ ਜਿਹੜੇ ਪ੍ਰੂਫ ਦੇਖੇ ਜੀ, ਇਹ ਲੋਕਲ ਹੈਗੇ ਕੀ ਹੈਗੇ?
ਇਹਨਾਂ ਦੇ ਕੋਲ ਪ੍ਰੂਫ ਨਹੀਂ ਜੀ ਕੋਈ ਵੀ ਹੈ, ਪ੍ਰੂਫ ਇਹਨਾਂ ਦੇ ਕੋਲ ਨਹੀਂ ਹੈ।
ਠੀਕ ਹੈ ਜੀ।